ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਦਿੱਲੀ ਵੱਲ ਨੂੰ ਅੱਗੇ ਵਧੀਆਂ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਇੱਕ ਵੱਖਰੇ ਰਸਤੇ ਦੇ ਰਾਹੀਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ ਔਰ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਜਰਨੈਲ ਸਿੰਘ ਨੇ, ਜਿਨ੍ਹਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਸੰਗਤਾਂ ਨੂੰ ਜਿਹੜਾ ਹੈ ਲੰਗਰ ਛਕਾਉਣ ਦੀਆਂ। ਜਰਨੈਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਹਮਦਰਦ ਟੀਵੀ ਤੇ ਤੁਹਾਡਾ ਸਵਾਗਤ ਹੈ। ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿਸਾਨਾਂ ਦੀ, ਹੁਣ ਦਿੱਲੀ ਵੱਲ ਨੂੰ ਵਧੇ ਨੇ, ਕਿੱਦਾਂ ਦਾ ਪ੍ਰਬੰਧ ਕਰੇਗੀ ਦਿੱਲੀ ਦੇ ਜਿਹੜੇ ਪ੍ਰਬੰਧਕ ਨੇ?
ਵੇਖੋ, ਮੈਨੂੰ ਲੱਗਦਾ ਦਿੱਲੀ ਦੇ ਨਹੀਂ, ਇਸ ਟਾਈਮ ਹਰ ਉਹ ਇਨਸਾਨ ਜੋ ਆਪਣੇ ਅੰਨਦਾਤੇ ਦਾ ਕਰਜ਼ ਚੁਕਾਉਣਾ ਚਾਹੁੰਦਾ, ਮੈਨੂੰ ਲੱਗਦਾ ਸਭ ਨੂੰ ਇੱਕ ਚੰਗਾ ਮੌਕਾ ਮਿਲਿਆ। ਤੇ ਜੋ ਇਹਨਾਂ ਦੀ ਮੰਗਾਂ ਨੇ, ਬਹੁਤ ਹੀ ਜਾਇਜ਼ ਮੰਗਾਂ ਨੇ। ਆਪਾਂ ਪਹਿਲੇ ਦਿਨ ਤੋਂ ਕਿਹਾ ਵੀ ਇਹ ਕਾਲੇ ਕਾਨੂੰਨ ਕਿਸਾਨਾਂ ਤੋਂ ਜ਼ਮੀਨ ਖੋਹਣ ਵਾਲੇ ਕਾਨੂੰਨ ਹੈ। ਉੱਦਾਂ ਕਿਵੇਂ ਕੋਈ ਆਪਣੇ ਪਰਿਵਾਰਾਂ ਨੂੰ, ਮੈਂ ਵੇਖਦਾ ਵੀ ਛੋਟੇ ਛੋਟੇ ਬੱਚੇ ਟਰਾਲੀਆਂ 'ਚ ਬਹਿ ਕੇ ਪੜ੍ਹਾਈ ਹਾਂ ਪੜ੍ਹਾਈਆਂ ਕਰਦੇ ਆ, ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਬੈਠੇ ਆ, ਉਹ ਕਿਹੜੇ ਹਾਲਾਤ ਹੋਣਗੇ ਜਦੋਂ ਜਿਹੜੇ ਹਾਲਾਤਾਂ ਨੇ ਮਜਬੂਰ ਕੀਤਾ ਹੋਣਾ ਇੱਥੇ ਆਉਣ ਤੱਕ ਇਹਨਾਂ ਨੂੰ।
ਜੀ, ਗਿਆਰਾਂ ਗਿਆਰਾਂ ਸਾਲ ਦਾ ਬੱਚਾ। ਹੂੰ
ਤੇ ਜੇ ਇੱਥੇ ਆਏ ਨੇ ਤੇ ਹਰ ਉਸ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਜੋ ਅੰਨ ਖਾਂਦਾ।
ਜੀ
ਤੇ ਆਪਾਂ ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਆਪਾਂ ਸਾਰੇ ਰਲ ਕੇ, ਤੇ ਭਾਵੇਂ ਦਿੱਲੀ ਸਰਕਾਰ ਹੈ, ਸਭ ਦੀ ਆਹੀ ਸੋਚ ਹੈ ਵੀ ਜਿੰਨੀ ਵੱਧ ਤੋਂ ਵੱਧ ਹੋ ਸਕੇਗੀ ਇਹਨਾਂ ਦੇ ਸੰਘਰਸ਼ ਨੂੰ ਮਜ਼ਬੂਤ ਕਰਨ ਵਾਸਤੇ ਆਪਾਂ ਆਪਣੇ ਵੱਲੋਂ ਉਪਰਾਲੇ ਕਰਾਂਗੇ ਤੇ ਕੇਂਦਰ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਤਿੰਨੋਂ ਕਾਲੇ ਕਾਨੂੰਨ ਵਾਪਸ ਲੈਣ ਤੇ।
ਜੀ ਲਗਾਤਾਰ, ਕਿਉਂਕਿ ਜੇਕਰ ਕਿਸਾਨ ਅੱਗੇ ਵਧਦੇ ਨੇ ਤਾਂ ਦਿੱਲੀ ਵਾਸੀਆਂ ਦੇ ਕਿਤੇ ਨਾ ਕਿਤੇ ਮੁਸ਼ਕਲਾਂ ਵੱਧ ਸਕਦੀਆਂ ਨੇ। ਲੱਗਦਾ ਹੈ ਕੇਜਰੀਵਾਲ ਸਾਹਿਬ ਦਾ ਕੀ ਪ੍ਰਤੀਕਿਰਿਆ ਹੈ, ਕਿਸਾਨਾਂ ਨੂੰ ਇਹ ਸਾਂਭ ਲੈਣਗੇ ਜਿੱਦਾਂ ਦੀ ਪ੍ਰਤੀਕਿਰਿਆ ਦੇ ਰਹੇ ਨੇ, ਕੀ ਪ੍ਰਤੀਕਿਰਿਆ ਦੇ ਰਹੇ ਨੇ?
ਵੇਖੋ, ਪਹਿਲਾਂ ਤਾਂ ਮੈਂ ਦੱਸਦਾ, ਦਿੱਲੀ ਵਿੱਚ ਦੋ ਸਰਕਾਰਾਂ ਹੈ।
ਹੂੰ
ਇੱਕ ਤੇ ਉਹ ਕੇਂਦਰ ਸਰਕਾਰ ਹੈ ਮੋਦੀ ਦੀ, ਜਿਹਦੇ ਕਰਕੇ ਇਹ ਸਾਰੀ ਪਰੇਸ਼ਾਨੀਆਂ ਹੋ ਰਹੀਆਂ ਨੇ, ਜਿਹਦੇ ਕਾਲੇ ਕਾਨੂੰਨਾਂ ਕਰਕੇ ਇਹ ਲੋਕੀ ਸੜਕਾਂ ਤੇ ਕਈ ਮਹੀਨੇ ਤੋਂ ਸੰਘਰਸ਼ ਕਰ ਰਹੇ ਨੇ।
ਜੀ
ਦੂਜੀ ਦਿੱਲੀ ਦੀ ਕੇਜਰੀਵਾਲ ਸਰਕਾਰ ਹੈ, ਉਹ ਤੁਹਾਡੀ ਆਪ ਦੀ ਸਰਕਾਰ ਹੈ। ਉਹ ਹਰ ਕਦਮ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਰਲਾ ਕੇ ਪਹਿਲਾਂ ਵੀ ਖੜੀ ਸੀ ਤੇ ਹੁਣ ਵੀ ਖੜੀ ਹੈ, ਤੇ ਅੱਗੋਂ ਵੀ ਜਦ ਤੱਕ ਇਹਦਾ ਕੋਈ ਸਿੱਟਾ ਨਹੀਂ ਨਿਕਲਦਾ ਆਪਾਂ ਹਰ ਕਦਮ ਤੇ ਇਸ ਸੰਘਰਸ਼ ਦੇ ਨਾਲ ਖੜੇ ਆ। ਇੱਥੇ ਜੋ ਵੀ ਜ਼ਰੂਰੀ ਪ੍ਰਬੰਧ ਨੇ, ਭਾਵੇਂ ਖਾਣ ਪੀਣ ਦੇ ਨੇ, ਉੱਦਾਂ ਤੇ ਕਿਸਾਨ ਆਪ ਹੀ ਸਾਰੇ ਦੇਸ਼ ਨੂੰ ਅੰਨ ਦਿੰਦੇ ਨੇ, ਆਪਾਂ ਕੌਣ ਹੁੰਦੇ ਖਵਾਉਣ ਵਾਲੇ, ਆਪ ਹੀ ਟਰੈਕਟਰ ਟਰਾਲੀਆਂ 'ਚ ਭਰ ਕੇ ਲਿਆਏ ਨੇ। ਪਰ ਜਿੰਨਾ ਵੱਧ ਤੋਂ ਵੱਧ ਸਾਡੇ ਵੱਲੋਂ ਵੀ ਹੋ ਸਕੇਗਾ, ਦਿੱਲੀ ਵਾਲੇ ਤੁਹਾਡੇ ਆਪਣੇ ਨੇ ਤੇ ਤੁਹਾਡੇ ਸੰਘਰਸ਼ ਵਿੱਚ ਹਰ ਤਰੀਕੇ ਨਾਲ ਨਾਲ।
ਬਿਲਕੁਲ, ਦਰਸ਼ਕ ਸਾਨੂੰ ਲਾਈਵ ਦੇਖ ਰਹੇ ਨੇ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਬਿਲਕੁਲ ਇਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਸੀ ਕਿ ਜਿਹੜੇ ਕਿਸਾਨ ਸਾਡੇ ਭਰਾ ਆਏ ਨੇ ਉਹਨਾਂ ਦੇ ਲਈ ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਲੰਗਰ ਪਾਣੀ ਛਕਾਉਣਾ ਹੈ, ਕਿਸ ਤਰ੍ਹਾਂ ਉਹਨਾਂ ਦੀ ਕਰਨੀ ਹੈ। ਔਰ ਬਿਲਕੁਲ ਜਿਹੜਾ ਹੈ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਦਿੱਲੀ ਦੇ ਵਿੱਚ ਉਹਨਾਂ ਦੇ ਨਾਲ ਹੈ। ਕਿਤੇ ਨਾ ਕਿਤੇ ਲੱਗਦਾ ਹੈ ਕਿ ਪਾਰਟੀਬਾਜ਼ੀ ਤੋਂ ਉੱਠੇ ਉੱਪਰ ਉੱਠਣ ਦਾ ਸਮਾਂ ਹੈ, ਕਿਉਂਕਿ ਹਜੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸਾਨਾਂ ਦਾ ਸਾਥ ਦੇਣ ਦੀ ਲੋੜ ਨਹੀਂ ਹੈ।
ਮੈਂ ਪਹਿਲੇ ਦਿਨ ਤੋਂ ਕਿਹਾ, ਜੋ ਮਸਲਾ ਹੈਗਾ ਉਹਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਆਪਾਂ ਪਹਿਲੇ ਦਿਨ ਹੀ ਕਹਿ ਦਿੱਤਾ ਵੀ ਅਸੀਂ ਕਿਸਾਨ ਦਿੱਲੀ ਹੋਣ। ਆਪਾਂ ਵੇਖ ਲਓ, ਬਿਨਾਂ ਝੰਡੇ ਦੇ, ਬਿਨਾਂ ਡੰਡੇ ਦੇ, ਕਿਸੇ ਵੀ ਬਿਨਾਂ ਪਾਰਟੀ ਦੇ ਸਿੰਬਲ ਦੇ ਆਪਾਂ ਹਰ ਤਰੀਕੇ ਨਾਲ ਕਿਸਾਨਾਂ ਦੇ ਤੌਰ ਤੇ ਕਿਸਾਨਾਂ ਦੇ ਨਾਲ ਖੜੇ ਹਾਂ, ਕਿਸਾਨ ਦੇ ਤੌਰ ਤੇ ਇਸ ਸੰਘਰਸ਼ ਦੇ ਨਾਲ ਇਸ ਦਾ ਹਿੱਸਾ ਬਣ ਕੇ ਖੜੇ ਹਾਂ।
ਜੀ, ਮਾਨ ਸਾਹਿਬ ਕਿੱਥੇ ਨਜ਼ਰ ਨਹੀਂ ਆ ਰਹੇ? ਮਾਨ ਸਾਹਿਬ ਕਿੱਥੇ ਨੇ?
ਮਾਨ ਸਾਹਿਬ ਵੀ ਇੱਥੇ ਦਿੱਲੀ 'ਚ ਹੀ ਨੇ, ਕੁਝ ਹੋਰ ਵੀ ਤਿਆਰੀਆਂ ਨੇ, ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀਆਂ ਵੰਡੀਆਂ ਹੋਈਆਂ ਨੇ।
ਤੇ ਸਾਰੇ ਰਲ ਕੇ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ ਸਗੋਂ ਹੋਰ ਵੀ ਆਪਣੇ ਆਂਢੀ ਗੁਆਂਢੀਆਂ ਨੂੰ ਨਾਲ ਲੈ ਕੇ ਆ ਰਿਹਾ, ਆਓ ਵੀ ਕਿਸਾਨਾਂ ਦਾ ਕਰਜ਼ਾ ਤਾਰਨ ਦਾ ਵੇਲਾ ਹੈਗਾ ਤੇ ਆਪਾਂ ਇਹਨਾਂ ਦੇ ਨਾਲ ਲੱਗ ਕੇ ਸੰਘਰਸ਼ ਨੂੰ ਮਜ਼ਬੂਤ ਕਰੀਏ।
ਕੇਂਦਰ ਦੀ ਮੋਦੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਹਮ ਹਜੇ ਵੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਆਪਣੀ ਸ਼ਰਤ ਰੱਖੀ ਜਾ ਰਹੀ ਹੈ, ਬਾਈ ਜੀ ਤੁਸੀਂ ਇੱਕ ਜਗ੍ਹਾ ਤੇ ਇਕੱਠੇ ਹੋ ਜਾਓ, ਫਿਰ ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਵੇਖੋ, ਸਭ ਤੋਂ ਪਹਿਲਾਂ ਤੇ ਇਹ ਜੋ ਕੰਡੇ ਚੁੱਭ ਰਹੇ ਨੇ ਨਾ, ਉਹਨਾਂ ਦੇ ਬੀਜੇ ਹੋਏ ਕੰਡੇ ਆ। ਉਸ ਤੋਂ ਬਾਅਦ ਬਲੈਕਮੇਲ ਕੀਤਾ ਜਾ ਰਿਹਾ ਵੀ ਤੁਸੀਂ ਬਰਾੜੀ ਆਓਗੇ ਤੇ ਗੱਲ ਸ਼ੁਰੂ ਕਰਾਂਗੇ। ਤੇ ਸਭ ਤੋਂ ਜ਼ਿਆਦਾ ਸ਼ਰਮਨਾਕ ਗੱਲ ਇਹ ਹੈ ਕਿ ਹੈਦਰਾਬਾਦ ਜਾ ਕੇ ਉੱਥੇ ਕਾਉਂਸਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੈ, ਉੱਥੇ ਜਾ ਕੇ ਦੇਸ਼ ਦਾ ਗ੍ਰਹਿ ਮੰਤਰੀ ਪ੍ਰਚਾਰ ਕਰ ਰਿਹਾ ਹੈ, ਜਦਕਿ ਦੇਸ਼ ਦੀ ਰਾਜਧਾਨੀ ਦੇ ਆਲੇ ਦੁਆਲੇ ਹਾਲਾਤ ਇੰਨੇ ਨਾਜ਼ੁਕ ਬਣੇ ਹੋਏ ਨੇ। ਆਲੇ ਦੁਆਲੇ ਦੀ ਸਟੇਟਾਂ ਦੇ, ਪੰਜਾਬ ਦੇ, ਖਾਸ ਤੌਰ ਤੇ ਹਰਿਆਣੇ ਦੇ, ਯੂਪੀ ਦੇ ਵੀ ਹੁਣ ਸੁਣਿਆ ਬਾਰਡਰ ਘਿਰ ਗਏ ਨੇ। ਤੇ ਇੰਨੀ ਨਾਜ਼ੁਕ ਸਥਿਤੀ ਵਿੱਚ ਗ੍ਰਹਿ ਮੰਤਰੀ ਕੋਲ ਹੈਦਰਾਬਾਦ ਜਾ ਕੇ ਚੋਣ ਪ੍ਰਚਾਰ ਕਰਨ ਦਾ, ਰੋਡ ਸ਼ੋਅ ਕਰਨ ਦਾ ਟਾਈਮ ਹੈਗਾ, ਪਰ ਇਸ ਮਸਲੇ ਨੂੰ ਐਡਰੈਸ ਕਰਨ ਦਾ ਟਾਈਮ ਨਹੀਂ ਹੈਗਾ। ਮੈਨੂੰ ਲੱਗਦਾ ਹੁਣ ਤੱਕ ਦਾ ਸਭ ਤੋਂ ਗੈਰ ਜ਼ਿੰਮੇਵਾਰ ਜੇ ਕੋਈ ਗ੍ਰਹਿ ਮੰਤਰੀ ਹੋਇਆ ਤੇ ਉਹ ਅਮਿਤ ਸ਼ਾਹ ਹੈਗਾ।
ਜੀ, ਮੋਦੀ ਦਾ ਦਿਮਾਗ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੋਦੀ, ਸ਼ਾਇਦ ਮੈਂ ਗਲਤ ਕਰ ਗਿਆ, ਨਰਿੰਦਰ ਮੋਦੀ ਜੀ ਕਹਿਣਾ ਚਾਹੀਦਾ ਹੈ, ਕਿਉਂਕਿ ਇੱਕ ਪੱਤਰਕਾਰੀ ਦੇ ਅਹੁਦੇ ਤੋਂ ਜਿਹੜਾ ਨਾਮ ਇੱਕ ਜ਼ਰੂਰ ਲੈਣਾ ਚਾਹੀਦਾ ਹੈ, ਉੱਚੇ ਅਹੁਦੇ ਤੇ ਨੇ। ਕਿਤੇ ਨਾ ਕਿਤੇ ਲੱਗਦਾ ਹੈ ਤੁਹਾਨੂੰ ਕਿ ਜਦੋਂ ਉਹਨਾਂ ਦੇ ਦਿਮਾਗ 'ਚ ਇਹ ਤਾਂ ਨਹੀਂ ਚੱਲਦਾ ਕਿਤੇ ਕਿ ਸੀਏਏ ਵਿਰੁੱਧ ਬੜਾ ਵੱਡਾ ਜਿਹੜਾ ਹੈ ਅੰਦੋਲਨ ਹੋਇਆ ਬਾਈ, ਕੁਝ ਨਹੀਂ ਹੋਇਆ, ਉਸ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਹੋਈ, ਹੁਣ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹ ਦਿਮਾਗ ਚੱਲ ਰਿਹਾ ਬਾਈ ਇਹਦੇ ਨਾਲ ਕੁਝ ਨਹੀਂ ਹੋਣਾ?
ਆ ਲੱਗਦਾ ਵੀ ਨੋਟਬੰਦੀ ਤੋਂ ਲੈ ਕੇ ਜੀਐਸਟੀ ਤੋਂ ਲੈ ਕੇ ਸੀਏਏ ਤੱਕ ਇੱਕ ਤੋਂ ਬਾਅਦ ਇੱਕ ਗਲਤ ਫੈਸਲੇ ਲਏ ਗਏ, ਜਿਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ ਪਰ ਨੁਕਸਾਨ ਬੇਹਿਸਾਬ ਹੋਏ। ਤੇ ਉਹਨੂੰ ਲੱਗਦਾ ਸ਼ਾਇਦ ਅਸੀਂ ਰੱਬ ਤੋਂ ਵੀ ਵੱਡੇ ਹੋ ਗਏ ਆ, ਜੋ ਆਪਾਂ ਕਹਿ ਦਾਂਗੇ ਲੋਕੀ ਉਹਨੂੰ ਸਹਿ ਲੈਣਗੇ, ਝੱਲ ਲੈਣਗੇ। ਪਰ ਇਸ ਵਾਰੀ ਜੋ ਰਗੜਾ, ਜੋ ਝਗੜਾ ਪਿਆ, ਜੋ ਪੇਚਾ ਫਸਿਆ, ਉਹ ਪੰਜਾਬੀਆਂ ਨਾਲ ਫਸਿਆ ਤੇ ਪੰਜਾਬੀਆਂ ਦੇ ਨਾਲ ਆਲੇ ਦੁਆਲੇ ਦੀ ਸਾਰੇ ਸੂਬਿਆਂ ਦੀ ਲੋਕੀ ਕਿਸਾਨ ਲੱਗ ਗਏ ਨੇ ਤੇ ਕਿਸਾਨ ਤੇ ਇਕਨੋਮੀ ਚਲਾਉਂਦੇ ਨੇ।
ਹੁਣ
ਇੰਨੀ ਜਿਹੜੀ ਹੈ ਲੋਕਡਾਊਨ ਲੱਗਾ, ਸਾਰੇ ਦੇਸ਼ ਦੀ ਅਰਥ ਵਿਵਸਥਾ ਹਿੱਲ ਗਈ, ਇਕੱਲਾ ਇੱਕੋ ਫੈਕਟਰ ਸੀਗਾ, ਇੱਕੋ ਸੈਗਮੈਂਟ ਸੀਗਾ ਜੋ ਫਾਇਦੇ ਚ ਰਿਹਾ, ਉਹ ਕਿਸਾਨੀ ਸੀਗਾ।
ਕਿਸਾਨ ਜੀ ਜੀ
ਤੇ ਇਹ ਜੇ ਅੰਨ ਦੇ ਸਕਦੇ ਨੇ ਤੇ ਕੁਝ ਵੀ ਕਰ ਸਕਦੇ ਨੇ, ਜੋ ਬੀਜਣਾ ਜਾਣਦੇ ਨੇ ਵੱਢਣਾ ਵੀ ਜਾਣਦੇ ਨੇ।
ਤੇ ਹੁਣ ਲੱਗਦਾ ਕਿ ਜਿਹੜਾ ਮੋਦੀ ਸਰਕਾਰ ਅੜੀ ਹੋਈ ਹੈ ਇਹਨੂੰ ਕਾਮਯਾਬ ਹੋ ਜਾਣਗੇ, ਇਹਦਾ ਜਿਹੜਾ ਅੜੀਆ ਰਵੱਈਆ ਹੈ ਉਹਨੂੰ ਥੱਲੇ ਲਾਉਣ ਦੀ ਕੋਈ ਜਿਹੜਾ ਕਾਮਯਾਬ ਹੋ ਜਾਣਗੇ ਪੰਜਾਬ ਦੇ ਕਿਸਾਨ?
ਵੇਖੋ, ਜੇ ਇਹ ਦਿੱਲੀ ਦੀ ਬਾਰਡਰ ਤੱਕ ਟਰੈਕਟਰ ਟਰਾਲੀਆਂ ਪਹੁੰਚ ਗਈਆਂ ਨਾ, ਤੇ ਮੈਨੂੰ ਲੱਗਦਾ ਕਾਫੀ ਹੱਦ ਤੱਕ ਆਪਾਂ ਸਿਖਰ ਵੱਲ ਸੰਘਰਸ਼ ਵੱਧ ਰਿਹਾ।
ਹੂੰ
ਤੇ ਅਗਲੇ ਕੁਝ ਦਿਨਾਂ ਦੇ ਅੰਦਰ ਜੇ ਇਹਨਾਂ ਨੂੰ ਜਰਾ ਜਿਹੀ ਵੀ ਗੈਰਤ ਬਚੀ ਹੋਣੀ ਹੈ ਤੇ ਇਹ ਕਾਲੇ ਕਾਨੂੰਨਾਂ ਨੂੰ ਵਾਪਸ ਲੈ ਲੈਣਗੇ।
ਖੱਟਰ ਸਾਹਿਬ ਨੇ ਵੀ ਬੜੀ ਬਿਆਨਬਾਜ਼ੀ ਕੀਤੀ ਬਾਈ ਜੀ, ਉਹ ਸ਼ੰਭੂ ਬਾਰਡਰ ਤੇ ਅਸੀਂ ਨਾਲ ਹੀ ਸੀਗੇ ਜਦੋਂ ਪੁਲਿਸ ਪ੍ਰਸ਼ਾਸਨ ਜ਼ੋਰ ਲਾ ਕੇ ਮਰ ਗਿਆ ਵੀ ਨਹੀਂ ਅੱਗੇ ਨਹੀਂ ਜਾਣ ਦੇਣਾ, ਪਰ ਕਿਸਾਨਾਂ ਦੀ ਹਿੰਮਤ ਦੀ ਦਾਦ ਸੀਗੀ ਜਦੋਂ ਜਦੋਂ ਇਹਨਾਂ ਨੇ ਸ਼ੰਭੂ ਬਾਰਡਰ ਪਾਰ ਕੀਤਾ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਕਾਰਜਕਾਲ ਨੂੰ?
ਵੀ ਮਸਲਾ ਪੰਜਾਬ ਤੇ ਦਿੱਲੀ ਦੇ ਵਿੱਚ ਦਾ ਸੀਗਾ, ਪੰਜਾਬ ਦੀ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦੇ ਵਿੱਚ ਦਾ ਸੀਗਾ। ਕਿਸਾਨ ਹਰਿਆਣੇ 'ਚ ਵੀ ਵੱਸਦੇ ਨੇ, ਉਹਨਾਂ ਨੇ ਵੀ ਇਹਨੂੰ ਸਾਥ ਦਿੱਤਾ। ਹਰਿਆਣੇ ਸਰਕਾਰ ਦਾ ਕਿਸੇ ਪਾਸੇ ਕੋਈ ਮਤਲਬ ਨਹੀਂ ਬਣਦਾ ਸੀ ਵੀ ਕਿਸਾਨਾਂ ਨੂੰ ਰੋਕਿਆ ਜਾਵੇ।
ਸਾਡਾ ਕਨਸਟੀਟਿਊਸ਼ਨ, ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ ਵੀ ਆਪਾਂ ਪ੍ਰਦਰਸ਼ਨ ਕਰ ਸਕਦੇ ਹਾਂ। ਜੇ ਤੁਸੀਂ ਬਾਂਹ ਮਰੋੜੋ ਤੇ ਅਗਲਾ ਚੀਕ ਵੀ ਨਾ ਮਾਰੇ ਤੇ ਕੋਈ ਗੱਲ ਨਹੀਂ ਹੋਈ ਨਾ ਬਈ। ਪਰੇਸ਼ਾਨ ਕਿਸਾਨ ਪਰੇਸ਼ਾਨ ਨੇ ਕਈ ਮਹੀਨਿਆਂ ਤੋਂ, ਆਪਾਂ ਵੇਖਦੇ ਹਾਂ ਸ਼ੰਭੂ ਤੋਂ ਲੈ ਕੇ ਤੇ ਉਹ ਮਾਝੇ ਤੱਕ ਥਾਂ ਥਾਂ ਤੇ ਪ੍ਰਦਰਸ਼ਨ ਹੋ ਰਹੇ ਨੇ, ਤੇ ਦਿੱਲੀ ਆ ਕੇ ਕਿਸੇ ਦੇਸ਼ ਵਾਸੀ ਨੂੰ ਪ੍ਰਦਰਸ਼ਨ ਕਰਨ ਦਾ ਵੀ ਹੱਕ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਇਹਨਾਂ ਦਾ ਪੂਰਾ ਕਨਸਟੀਟਿਊਸ਼ਨਲ ਰਾਈਟ ਹੈ। ਇਹਨਾਂ ਨੂੰ ਜੰਤਰ ਮੰਤਰ ਹੋਵੇ, ਰਾਮਲੀਲਾ ਮੈਦਾਨ ਹੋਵੇ, ਜਿੱਥੇ ਚਾਹਣ ਇਹਨਾਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਹੋਣਾ ਚਾਹੀਦਾ ਸੀ। ਪਹਿਲਾਂ ਦਿੱਲੀ ਆਉਣ ਤੋਂ ਰੋਕਿਆ ਗਿਆ, ਪਰ ਮੈਂ ਸਲਾਮ ਕਰਦਾ ਕਿਸਾਨਾਂ ਦੀ ਤਾਕਤ ਨੂੰ, ਤੇ ਆਮ ਹਰਿਆਣਾ ਦੇ ਕਿਸਾਨ ਵੀਰ ਵੀ ਨਾਲ ਲੱਗੇ, ਆਮ ਲੋਕੀ ਵੀ ਨਾਲ ਲੱਗੇ, ਤੇ ਸਭ ਨੇ ਮਿਲ ਕੇ ਜੋ ਇਸ ਸੰਘਰਸ਼ ਨੂੰ ਮਜ਼ਬੂਤ ਕੀਤਾ, ਉਹਦਾ ਸਿੱਟਾ ਇਹ ਨਿਕਲਿਆ ਕਿ ਕੇਂਦਰ ਸਰਕਾਰ ਇਸ ਟਾਈਮ ਦਬਾਅ ਚ ਆ ਗਈ ਹੈ। ਪਰ ਪਤਾ ਨਹੀਂ ਕਿੰਨੀ ਕੁ ਬੇਸ਼ਰਮੀ ਬਚੀ ਹੈ ਜੋ ਹਜੇ ਵੀ ਆ ਕੇ ਗੱਲਬਾਤ ਕਰਕੇ ਰਾਜ਼ੀ ਨਹੀਂ ਹੋ ਰਹੇ।
ਜੀ, ਲਾਸਟ ਪ੍ਰਸ਼ਨ ਹੈ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਕੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ?
ਬਿਲਕੁਲ ਖੁੱਲਾ ਫ੍ਰੀ ਹੈਂਡ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਸਰਕਾਰੀ ਪੱਧਰ ਤੇ ਵੀ ਪਰਸੋਂ ਦਿੱਲੀ ਦੀ ਜੋ ਪੁਲਿਸ ਹੈ, ਜੋ ਕੇਂਦਰ ਸਰਕਾਰ ਦੇ ਅਧੀਨ ਹੈ, ਦਿੱਲੀ ਪੁਲਿਸ ਵੱਲੋਂ ਇਜਾਜ਼ਤ ਮੰਗੀ ਗਈ ਸੀ ਵੀ ਦਿੱਲੀ ਦੇ ਜਿਹੜੇ ਨੌ ਵੱਡੇ ਸਟੇਡੀਅਮ ਹੈ, ਛੱਬੀ ਤਰੀਕ ਦੀ ਗੱਲ ਹੈ, ਉਹਨਾਂ ਨੂੰ ਜੇਲ੍ਹ ਬਣਾਉਣ ਦੀ ਇਜਾਜ਼ਤ ਦਿੱਲੀ ਸਰਕਾਰ ਵੱਲੋਂ ਦਿੱਤੀ ਜਾਵੇ, ਤੇ ਦਿੱਲੀ ਸਰਕਾਰ ਨੇ ਲਿਖ ਕੇ ਆਰਡਰ ਪਾਸ ਕੀਤੇ ਹੈ ਬਈ ਕਿਸਾਨਾਂ ਦਾ ਫੰਡਾਮੈਂਟਲ ਰਾਈਟ ਹੈ ਪ੍ਰੋਟੈਸਟ ਕਰਨਾ, ਤੇ ਅਸੀਂ ਇਸ ਲੜਾਈ ਵਿੱਚ ਇਹਨਾਂ ਦੇ ਨਾਲ ਖੜੇ ਹਾਂ। ਆਪਾਂ ਇਸ ਇਜਾਜ਼ਤ ਨੂੰ ਸਿਰੇ ਤੋਂ ਖਾਰਜ ਕਰਦੇ ਹਾਂ। ਭਾਵੇਂ ਪਾਰਟੀ ਪੱਧਰ ਤੇ ਕਹਿ ਲਓ, ਭਾਵੇਂ ਦਿੱਲੀ ਸਰਕਾਰ ਦੇ ਪੱਧਰ ਤੇ ਕਹਿ ਲਓ, ਹਰ ਤਰੀਕੇ ਨਾਲ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਾਂਗੇ।
ਚਲੋ, ਉਮੀਦ ਵੀ ਅਸੀਂ ਵੀ ਇਹੀ ਕਰਦੇ ਹਾਂ ਪੰਜਾਬ ਦੇ ਜਿਹੜੇ ਪੰਜਾਬ ਤੋਂ ਵੀ ਅਸੀਂ ਆਉਂਦੇ ਹਾਂ ਕਿ ਤੁਸੀਂ ਜਿਹੜਾ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹੋਗੇ। ਧੰਨਵਾਦ, ਤੁਸੀਂ ਸਮਾਂ ਕੱਢਿਆ।
ਮਿਹਰਬਾਨੀ।
ਜੀ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਦਿੱਲੀ ਦੀਆਂ ਨੇ ਔਰ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ। ਤਸਵੀਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਹੋਣਗੀਆਂ ਕਿ ਕੀ ਕਿਸਾਨ ਜਥੇਬੰਦੀਆਂ ਅਗਲੀਆਂ ਰਣਨੀਤੀ ਤੈਅ ਕਰਦੀਆਂ ਨੇ, ਕੀ ਏਜੰਡਾ ਆਉਂਦਾ ਹੈ ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ, ਕੀ ਸਹਿਮਤੀ ਬਣਦੀ ਹੈ। ਪਰ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਨੇ ਹਮਦਰਦ ਟੀਵੀ ਤੇ ਦੇਖ ਰਹੇ ਹੋ। ਕੈਮਰਾ ਪਰਸਨ ਸੰਦੀਪ ਦੇ ਨਾਲ ਮੈਂ ਅਮਨ ਚੰਦ, ਹਮਦਰਦ ਟੀਵੀ, ਦਿੱਲੀ।